ਤੇ ਜਦੋਂ ਇਹਨਾਂ ਯਾਦਗਾਰਾਂ ਨੂੰ ਤੱਕਦਾ ਹੈ, ਦਰਸ਼ਨ ਦੀਦਾਰ ਕਰਦਾ ਹੈ, ਉਸ ਵੇਲੇ ਗੁਰੂ ਪਿਆਰਿਓ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਵਿਆਹ ਦੇ ਦਿਨ ਯਾਦ ਆ ਜਾਂਦੇ ਨੇ। ਹੁਣ ਸਤਿਗੁਰੂ ਮਹਾਰਾਜ ਜੀ ਨੇ ਅਨੇਕਾਂ ਚੋਜ ਗੁਰੂ ਕੇ ਲਾਹੌਰ ਅੰਦਰ ਕੀਤੇ। ਹੁਣ ਸਤਿਗੁਰੂ ਮਹਾਰਾਜ ਜੀ ਦੀ ਬਰਾਤ ਜੀਤਾਂ ਜੀ ਨੂੰ ਲੈ ਕੇ, ਜਿਨ੍ਹਾਂ ਨੇ ਸਾਡੇ ਸਤਿਕਾਰਯੋਗ ਮਾਤਾ ਜੀ ਬਣਨਾ ਹੈ, ਸਤਿਗੁਰੂ ਮਹਾਰਾਜ ਜੀ ਦੀ ਬਰਾਤ ਤੁਰਨ ਲੱਗੀ ਹੈ ਗੁਰੂ ਕੇ ਲਾਹੌਰ ਤੋਂ। ਹੁਣ ਸਿਆਣੇ ਮਾਂ-ਬਾਪ ਤੁਰਦੀ ਹੋਈ ਆਪਣੀ ਧੀ ਨੂੰ ਜਿੱਥੇ ਅਸੀਸਾਂ ਦਿੰਦੇ ਨੇ, ਉੱਥੇ ਚੰਗੀ ਸਿੱਖਿਆ ਦੇ ਕੇ ਤੋਰਦੇ ਨੇ। ਜਿਹੜੇ ਮਾਂ-ਬਾਪ ਆਪਣੀ ਤੁਰਦੀ ਹੋਈ ਧੀ ਨੂੰ ਚੰਗੀ ਸਿੱਖਿਆ ਦੇ ਕੇ ਤੋਰਦੇ ਨੇ, ਉਹ ਗੁਰੂ ਪਿਆਰਿਓ, ਉਹ ਮਾਪਿਆਂ ਦੀ ਧੀ ਆਪਣੇ ਸਹੁਰੇ ਪਰਿਵਾਰ ਦੇ ਵਿੱਚ ਜਾ ਕੇ ਜਿੱਥੇ ਆਪ ਅਕਾਲ ਪੁਰਖ ਪਰਮਾਤਮਾ ਦੀ ਰਹਿਮਤ ਦੇ ਨਾਲ ਸੁੱਖ ਆਨੰਦ ਨੂੰ ਮਾਣਦੀ ਹੈ, ਉੱਥੇ ਮਾਂ-ਬਾਪ ਦਾ ਨਾਮ ਵੀ ਰੌਸ਼ਨ ਕਰਦੀ ਹੈ। ਹਰ ਕੋਈ ਆਖਦਾ ਹੈ ਕਿ ਸਿਆਣੇ ਮਾਂ-ਬਾਪ ਨੇ ਕਿੰਨਾ ਸਮਝਾ ਕੇ ਸਿੱਖਿਆ ਦੇ ਕੇ ਆਪਣੀ ਧੀ ਨੂੰ ਭੇਜਿਆ ਹੈ, ਆਪਣਾ ਘਰ ਸੰਭਾਲ ਲਿਆ ਹੈ, ਆਪਣੇ ਸੱਸ ਸਹੁਰੇ ਦਾ ਸਤਿਕਾਰ ਕਰਦੀ ਹੈ। ਗੁਰੂ ਪਿਆਰਿਓ, ਜਿਹੜੇ ਵੀ ਮਾਂ-ਬਾਪ ਚੰਗੀ ਸਿੱਖਿਆ ਦੇ ਕੇ ਧੀਆਂ ਨੂੰ ਤੋਰਦੇ ਨੇ, ਉਹਨਾਂ ਦੀਆਂ ਧੀਆਂ ਫਿਰ ਇਸ ਸਮਾਜ ਅੰਦਰ ਸਦਾ ਖੁਸ਼ੀ ਹਾਸਲ ਕਰਦੀਆਂ ਨੇ। ਉਸ ਪਰਮਾਤਮਾ ਦੀ ਰਹਿਮਤ ਉਹਨਾਂ ਦੀਆਂ ਝੋਲੀਆਂ ਦੇ ਵਿੱਚ ਪੈਂਦੀ ਹੈ। ਭਾਈ ਹਰਜਸ ਇਹਨਾਂ ਦੀ ਧਰਮ ਪਤਨੀ, ਇਹਨਾਂ ਨੇ ਚੰਗੀ ਸਿੱਖਿਆ ਦਿੱਤੀ ਹੈ। ਕਹਿਣ ਲੱਗੇ, ਧੀਏ ਅੱਜ ਤੋਂ ਤੇਰਾ ਪੇਕਾ ਘਰ ਉਹ ਹੈ, ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦਾ ਹਰ ਹੁਕਮ ਮੰਨਣਾ ਹੈ, ਮਾਤਾ ਗੁਜਰ ਕੌਰ ਜੀ ਨੂੰ ਮਾਂ ਜਾਣ ਕੇ ਸਤਿਕਾਰ ਕਰਨਾ ਹੈ। ਗੁਰੂ ਪਿਆਰਿਓ, ਦਰ ਅਸਲ ਅਸਲੀ ਮਾਂ ਸੱਸ ਹੁੰਦੀ ਹੈ। ਜੇ ਸਮਝਿਆ ਜਾਵੇ, ਆਪਣੇ ਪੇਕੇ ਘਰ ਦੇ ਵਿੱਚ ਧੀ 20 ਨਹੀਂ ਤੇ ਹੱਦ 25 ਸਾਲ ਰਹਿ ਰਵੇਗੀ, ਬਾਕੀ ਸਾਰੀ ਦੀ ਸਾਰੀ ਜ਼ਿੰਦਗੀ ਜਿਹੜੀ ਹੈ ਉਹ ਸਹੁਰੇ ਘਰ ਦੇ ਵਿੱਚ ਧੀਆਂ ਨੇ ਕੱਟਣੀ ਹੁੰਦੀ ਹੈ। ਇਸ ਕਰਕੇ ਅਸਲੀ ਪੇਕਾ ਘਰ ਜਿਹੜਾ ਹੈ ਧੀਆਂ ਦਾ, ਉਹ ਸਹੁਰਾ ਘਰ ਹੁੰਦਾ ਹੈ। ਇਸੇ ਤਰ੍ਹਾਂ ਸੱਸ ਵਾਸਤੇ ਅਸਲੀ ਧੀ ਨੂੰਹ ਰਾਣੀ ਹੁੰਦੀ ਹੈ। ਆਪਣੀ ਧੀ ਨੇ 20 ਨਹੀਂ ਤੇ 25 ਸਾਲਾਂ ਬਾਅਦ ਆਪਣੇ ਸਹੁਰੇ ਘਰ ਦੇ ਵਿੱਚ ਚਲੇ ਜਾਵੇਗੀ, ਸਾਰੀ ਜ਼ਿੰਦਗੀ ਜਿਹਨੇ ਕੱਟਣੀ ਹੈ, ਸਾਡਾ ਦੁੱਖ ਤਕਲੀਫ ਦੇਖਣਾ ਹੈ, ਉਹ ਇੱਕ ਨੂੰਹ ਰਾਣੀ ਹੁੰਦੀ ਹੈ। ਇਸ ਵਾਸਤੇ ਸੱਸਾਂ ਵਾਸਤੇ ਵੀ ਅਸਲੀ ਧੀ ਨੂੰਹ ਰਾਣੀ ਹੁੰਦੀ ਹੈ। ਜਿਹੜੇ ਘਰਾਂ ਦੇ ਵਿੱਚ ਇਹਨਾਂ ਫਰਜ਼ਾਂ ਨੂੰ ਗੁਰੂ ਪਿਆਰਿਓ ਸਮਝ ਲਿਆ ਜਾਵੇ, ਉਹ ਘਰ ਸਦਾ ਤਰੱਕੀ ਕਰਦੇ ਨੇ। ਹੁਣ ਚੰਗੀ ਸਿੱਖਿਆ ਤੇ ਸ਼ੁਭ ਅਸੀਸ ਦੇ ਕੇ ਭਾਈ ਹਰਜਸ ਇਹਨਾਂ ਦੀ ਧਰਮ ਪਤਨੀ ਨੇ ਆਪਣੀ ਪੁੱਤਰੀ ਜੀਤਾ ਨੂੰ ਤੋਰਿਆ ਹੈ। ਜਿਵੇਂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੀ ਬਰਾਤ ਗੁਰੂ ਕੇ ਲਾਹੌਰ ਤੋਂ ਤੁਰਦੀ ਹੈ, ਮੰਜ਼ਲਾਂ ਨੂੰ ਮਾਰਦੀ ਹੋਈ ਆਨੰਦਪੁਰ ਦੀ ਪਵਿੱਤਰ ਪਾਵਨ ਧਰਤੀ ਤੇ ਪਹੁੰਚਦੀ ਹੈ। ਮਾਤਾ ਗੁਜਰ ਕੌਰ ਜੋੜੀ ਦੇ ਸਿਰ ਉੱਤੋਂ ਪਾਣੀ ਵਾਰ ਕੇ ਪੀਂਦੇ ਨੇ। ਉਸ ਵੇਲੇ ਦਾ ਵੇਰਵਾ ਕਵੀਸ਼ਰੀ ਜਥਾ ਕਵੀਸ਼ਰੀ ਕਲਾ ਦਾ ਡੋਲੀ ਛੰਦ ਆਪ ਜੀ ਦੇ ਚਰਨਾਂ ਵਿੱਚ ਹੇ ਇਉਂ ਕਹਿ ਰਿਹਾ ਜੀ।
ਭਾਗਾਂ ਭਰੀ ਉਹ ਘੜੀ ਸੁਲੱਖਣੀ ਸੀ, ਭਾਗਾਂ ਭਰੀ ਉਹ ਘੜੀ ਸੁਲੱਖਣੀ ਸੀ, ਡੋਲੀ ਵਿੱਚ ਜਾ ਮਾਪਿਆਂ ਪਾਈ ਜੀਤਾ।
ਝੂਮੀ ਖੁਸ਼ੀ ਵਿੱਚ ਪੂਰੀ ਆਨੰਦਪੁਰ ਦੀ, ਝੂਮੀ ਖੁਸ਼ੀ ਵਿੱਚ ਪੂਰੀ ਆਨੰਦਪੁਰ ਦੀ, ਦਸਮ ਗੁਰਾਂ ਦੇ ਨਾਲ ਜਦ ਆਈ ਜੀਤਾ।
ਭਰੀ ਉਹ ਘੜੀ ਸੁਲੱਖਣੀ ਸੀ, ਭਾਗਾਂ ਭਰੀ ਉਹ ਘੜੀ ਸੁਲੱਖਣੀ ਸੀ, ਡੋਲੀ ਵਿੱਚ ਜਾ ਮਾਪਿਆਂ ਪਾਈ ਜੀਤਾ।
ਝੂਮੀ ਖੁਸ਼ੀ ਵਿੱਚ ਪੂਰੀ ਆਨੰਦਪੁਰ ਦੀ, ਝੂਮੀ ਖੁਸ਼ੀ ਵਿੱਚ ਪੂਰੀ ਆਨੰਦਪੁਰ ਦੀ, ਦਸਮ ਗੁਰਾਂ ਦੇ ਨਾਲ ਜਦ ਆਈ ਜੀਤਾ।
ਲਾਈ ਘੁੱਟ ਕੇ ਕਲੇਜੇ ਨਾਲ ਮਾਂ ਗੁਜਰੀ, ਲਾਈ ਘੁੱਟ ਕੇ ਕਲੇਜੇ ਨਾਲ ਮਾਂ ਗੁਜਰੀ, ਡੋਲੀ ਵਿੱਚੋਂ ਜਾ ਲਾਡਲੀ ਲਾਹੀ ਜੀਤਾ।
ਧੀ ਬਣ ਕੇ ਨੂੰਹ ਸੱਸ ਰਹੀਆਂ, ਮਾਂ ਧੀ ਬਣ ਕੇ ਨੂੰਹ ਸੱਸ ਰਹੀਆਂ, ਕਿਸੇ ਗੱਲੋਂ ਨਾ ਕਦੇ ਘਬਰਾਈ ਜੀਤਾ।
ਮਿੱਠਾ ਬੋਲ ਤੇ ਨੈਣਾਂ ਵਿੱਚ ਨਿਮਰਤਾ ਸੀ, ਮਿੱਠਾ ਬੋਲ ਤੇ ਨੈਣਾਂ ਵਿੱਚ ਨਿਮਰਤਾ ਸੀ, ਕਲਗੀ ਵਾਲੇ ਦੇ ਦਿਲ ਨੂੰ ਪਾਈ ਜੀਤਾ।
ਗੁਰੂ ਸਾਹਿਬ ਤੇ ਮਾਤਾ ਦੇ ਹੁਕਮ ਅੱਗੇ, ਗੁਰੂ ਸਾਹਿਬ ਤੇ ਮਾਤਾ ਦੇ ਹੁਕਮ ਅੱਗੇ, ਸਦਾ ਰੱਖਿਆ ਸੀਸ ਝੁਕਾਈ ਜੀਤਾ।
ਗੁਰੂ ਘਰ ਹੈ ਮਾਣ ਨਿਮਾਣਿਆਂ ਦਾ, ਗੁਰੂ ਘਰ ਹੈ ਮਾਣ ਨਿਮਾਣਿਆਂ ਦਾ, ਨੀਵੀਂ ਹੋ ਕੇ ਪਾਈ ਵਡਿਆਈ ਜੀਤਾ।
ਸੱਤ ਤੇ ਅਣਖ ਦੀ ਪੁਤਲੀ ਸੀ ਜੱਤ, ਸੱਤ ਤੇ ਅਣਖ ਦੀ ਪੁਤਲੀ ਸੀ, ਨੇਕ ਮਾਪਿਆਂ ਦੀ ਨੇਕ ਜਾਈ ਜੀਤਾ।
ਸਮਾਂ ਆਉਣ ਤੇ ਰੱਬ ਨੇ ਭਾਗ ਲਾਇਆ, ਸਮਾਂ ਆਉਣ ਤੇ ਰੱਬ ਨੇ ਭਾਗ ਲਾਇਆ, ਤਿੰਨਾਂ ਪੁੱਤਰਾਂ ਦੀ ਬਣੀ ਮਾਈ ਜੀਤਾ।
ਪੁੱਤਰ ਸੀ ਵੀਰ ਜੁਝਾਰ ਉਸ ਦਾ, ਵੱਡਾ ਪੁੱਤਰ ਸੀ ਵੀਰ ਜੁਝਾਰ ਉਸ ਦਾ ਜੋਰਾਵਰ ਤੇ ਫਤਿਹ ਦੀ ਮਾਈ ਜੀਤਾ।
ਸਬਰ ਸਤ ਸੰਤੋਖ ਤੇ ਅਣਖ ਗੈਰਤ, ਸਬਰ ਸਤ ਸੰਤੋਖ ਤੇ ਅਣਖ ਗੈਰਤ ਰੱਖੀ, ਹਿਰਦੇ ਦੇ ਵਿੱਚ ਵਸਾਈ ਜੀਤਾ।
ਦੱਸ ਦੇ ਖੋਲ ਜਰਨੈਲ ਸਿੰਘਾ ਅੱਗੇ, ਦੱਸ ਦੇ ਖੋਲ ਜਰਨੈਲ ਸਿੰਘਾ ਕਰ ਗਈ ਜੱਗ ਤੋਂ ਕਿਵੇਂ ਚੜ੍ਹਾਈ ਜੀਤਾ।